ਫਿਰ ਕਿੱਥੇ ਜੇ ਆਪਣੇ ਖੂਹੀ ਪੱਟਣੀ ਹੈ?
ਖੂਹੀ ਆਪਣੇ ਨਾਲ ਦੇ ਪਲਾਟ 'ਚ ਪਟਣੀ ਹੈ।
ਅੱਛਾ।
ਤੇ ਮੈਨੂੰ ਇਹ ਦੱਸ, ਤੇ ਪੈਸੇ ਕਿੰਨੇ ਲਵੇਂਗਾ?
ਹੂੰ। ਪੈਸੇ ਬਾਈ ਫੁੱਟ ਦੇ ਹਿਸਾਬ ਨਾਲ ਹੁੰਦਾ ਸਾਡਾ, ਠੀਕ ਹੈ?
ਫਿਰ ਵੀ ਕਿੰਨੇ ਫੁੱਟ ਪਟੇਂਗਾ ਤੂੰ?
ਇਹ ਮਤਲਬ ਕਿ ਪੰਦਰਾਂ ਕੁ ਫੁੱਟ ਤਾਂ ਜਾਊਗੀ, ਠੀਕ ਹੈ? ਸੌ ਰੁਪਏ ਫੁੱਟ ਲੈਣੇ ਆ, ਪੰਦਰਾਂ ਸੌ ਰੁਪਏ ਲਾਉਂਗਾ ਮੈਂ।
ਨਹੀਂ ਯਾਰ, ਉੱਕਾ ਪੁੱਕਾ ਤੂੰ ਕਰ ਸਿੱਧਾ, ਮੈਂ ਦੇਊਂਗਾ ਤੁਹਾਨੂੰ ਅੱਠ ਸੌ ਰੁਪਿਆ।
ਨਹੀਂ ਯਾਰ।
ਚੱਲ ਹਜ਼ਾਰ ਰੁਪਿਆ ਠੀਕ ਹੈ, ਹਜ਼ਾਰ ਰੁਪਿਆ ਠੀਕ ਹੈ।
ਬਾਰਾਂ ਸੌ ਚੱਲ।
ਉਹ ਤੂੰ ਹਜ਼ਾਰ ਰੁਪਿਆ।
ਚੱਲ ਠੀਕ ਹੈ।
ਇੱਕ ਮਿੰਟ, ਤੇ ਦੂਜਾ ਚੱਲ ਖੜ ਜਾ, ਮੈਂ ਤੈਨੂੰ ਦੱਸਣਾ ਕਿੱਥੇ ਪਟਣੀ ਆ। ਉਹ ਉਰੇ ਆ ਓਏ।
ਹਾਂ ਭਾਈ ਜਸ, ਹਾਂਜੀ ਜੀ।
ਕਿੱਧਰ ਚੱਲਿਆ ਹੈ?
ਮੈਂ ਕੰਮ ਚੱਲਿਆ ਸੀ।
ਗੱਲ ਸੁਣ, ਤੈਨੂੰ ਕੁੜੀ ਵਾਲੇ ਦੇਖਣ ਆਏ ਆ।
ਹਾਂ। ਅੱਛਾ।
ਤੂੰ ਕੰਮ ਬਾਅਦ ਚ ਕਰਾਂ, ਪਹਿਲਾਂ ਉਹਨਾਂ ਨੂੰ ਬੁਲਾ ਲੈ।
ਠੀਕ।
ਠੀਕ ਹੈ? ਤੇ ਮੈਂ ਕਹਿ ਰਿਹਾ
ਸਤਿ ਸ੍ਰੀ ਅਕਾਲ ਬਾਈ ਜੀ।
ਓਏ ਭਰਾਵਾ, ਰਿਸ਼ਤੇਦਾਰ ਘਰੇ ਆਏ ਹੋਏ ਆ, ਇਹ ਤਾਂ ਖੂਹੀ ਪੱਟਣ ਵਾਲਾ ਹੈ। ਜਾ ਘਰੇ ਬੁਲਾ ਕੇ ਆ ਜਾ, ਇਹਨੇ ਤਾਂ ਖੇਤ ਚੱਲਿਆ ਹੈ।